ਸਤਿ ਸ਼੍ਰੀ ਅਕਾਲ।
ਤੇ ਬਾਈ ਜੀ, ਤੁਸੀਂ ਵੀ ਉਹ ਖਬਰ ਸੁਣੀ ਹੈ ਵੀ ਗੋਲ ਗੱਪੇ ਜਾਂ ਐਮਪੀਏ ਇੱਕ ਮੈਡੀਸਨ ਉਹ ਪਾਈ ਜਾ ਰਹੀ ਹੈ ਜੀ?
ਵੈਸੇ ਪੰਜਾਬ ਦੇ ਹੋਰ ਬੜੇ ਮੁੱਦੇ ਆ, ਵੈਸੇ ਆਪਾਂ ਟਿਵਾਣਾ ਸਾਹਿਬ ਪਹਿਲਾਂ ਉਹ ਡਿਸਕਸ ਕਰ ਲਈਏ। ਪਰ ਇਹ ਹੈ ਵੀ ਇਹ ਜਿਹੜੀ ਐਮਪੀਏ ਮੈਡੀਸਿਨ ਹੈ, ਇਹ ਸੈਕਸ਼ੂਅਲ ਮੈਡੀਸਿਨ ਹੈ, ਪਰ ਇਹ ਸੋਸ਼ਲ ਮੀਡੀਆ ਤੇ ਛਾਈ ਹੋਈ ਹੈ।
ਬਿਲਕੁਲ ਜੀ। ਹਾਂਜੀ ਠੀਕ ਹੈ ਜੀ। ਹਾਂ, ਬੜੀਆਂ ਦੇਖੋ ਮੈਂ ਵੀ ਦੇਖ ਆ ਰਹੀਆਂ।
ਬੜੀ ਮਤਲਬ ਤਕਰੀਬਨ ਰੀਲਸ ਵਗੈਰਾ ਸਾਰੀਆਂ ਦੀਆਂ ਬਣ ਰਹੀਆਂ, ਆਪਾਂ ਇਹਦੇ ਬਾਰੇ ਵੀ ਗੱਲ ਕਰਦੇ ਹਾਂ।
ਹਾਂਜੀ।
ਪਰ ਪੰਜਾਬ ਦੇ ਬਾਬਤ ਬਹੁਤ ਜ਼ਰੂਰੀ ਮੁੱਦਾ ਹੈ ਵੀ ਜਿਹੜੀ ਸੀ I S F ਹੈ, ਕੇਂਦਰੀ ਫੋਰਸ, ਉਹਨੇ ਭਾਖੜਾ ਮੈਨੇਜਮੈਂਟ ਬੋਰਡ ਦਾ ਜਿਹੜਾ ਭਾਖੜਾ ਡੈਮ ਦਾ ਕੰਟਰੋਲ ਕੱਲ ਆਪਣੇ ਹੱਥਾਂ ਵਿੱਚ ਲੈ ਲਿਆ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਭਾਵ ਕਿ ਭਾਖੜਾ ਡੈਮ ਜਿਹਦੀ ਰਾਖੀ ਪੰਜਾਬ ਪੁਲਿਸ ਕਰਦੀ ਸੀ, ਹੁਣ ਉਹ ਆਪਣੇ ਹੱਥਾਂ 'ਚੋਂ ਜਾ ਚੁੱਕਾ ਹੈ ਪੂਰੀ ਤਰ੍ਹਾਂ।
ਹੂੰ ਜਾ ਚੁੱਕਾ।
ਦੋ ਸੌ ਛਿਆਨਵੇਂ ਕਰਮਚਾਰੀ ਸੀ I S F ਦੇ ਉਹ ਉੱਥੇ ਹੁਣ ਉਹਦੀ ਰਾਖੀ ਕਰਿਆ ਕਰਨਗੇ ਡੈਮ ਦੀ।
ਠੀਕ ਹੈ ਜੀ।
ਇਹਦੇ ਬਾਬਤ ਇਹ ਵੀ ਗੱਲ ਵਰਣਨਯੋਗ ਹੈ ਵੀ ਸਾਡੇ ਮੰਤਰੀ ਹਰਜੋਤ ਬੈਂਸ ਜੀ ਨੇ ਬਹੁਤ ਪਿਛਲੇ ਦਿਨੀ ਮਤਲਬ ਉਹ ਲਾਊ ਧਰਨੇ ਮੁਜ਼ਾਹਰੇ ਕੀਤੇ ਇਹਦੇ ਰਿਗਾਰਡਿੰਗ, ਤੇ ਜੁਲਾਈ ਦੇ ਵਿੱਚ ਸਾਡੀ ਵਿਧਾਨ ਸਭਾ ਦੇ ਵਿੱਚ ਵੀ ਸਰਬ ਪਾਰਟੀਆਂ ਨੇ ਮਿਲ ਕੇ ਇੱਕ ਇਹਦੇ ਖਿਲਾਫ ਵੀ ਮੈਮੋਰੰਡਮ ਪਾਸ ਕੀਤਾ, ਮਤਾ ਪਾਸ ਕੀਤਾ ਵੀ ਸੀ I S F ਨੂੰ ਤੈਨਾਤੀ ਨਾ ਕੀਤੀ ਜਾਏ।
ਹੂੰ ਹੂੰ ਠੀਕ ਹੈ ਜੀ। ਹੂੰ ਠੀਕ ਹੈ ਜੀ।
ਪਰ ਇਹਨਾਂ ਸਾਰੇ ਵਿਰੋਧਾਂ ਦੇ ਬਾਵਜੂਦ, ਪੰਜਾਬ ਦੇ ਲੋਕਾਂ ਦੇ ਵਿਰੋਧਾਂ ਦੇ ਬਾਵਜੂਦ ਜਿਹੜੀ ਮਿਨਿਸਟਰੀ ਹੈ, ਸੈਂਟਰ ਮਿਨਿਸਟਰੀ ਨੇ ਸੀ I S F ਨੂੰ ਤੈਨਾਤੀ ਦੇਤੀ।
ਹੂੰ ਹੂੰ
ਉਹਨਾਂ ਦੇ ਪ੍ਰੋਪਰ ਘਰ-ਬਾਰ ਸਾਰੇ ਸੈੱਟ ਹੋ ਗਏ।
ਹਾਂਜੀ।
ਦੋ ਸੌ ਛਿਆਨਵੇਂ ਕਰਮਚਾਰੀ ਜਿਹੜੇ ਆਪਾਂ ਕਹਿ ਸਕਦੇ ਹਾਂ ਵੀ ਉਹ ਅੱਜ ਤੋਂ ਬਾਅਦ ਭਾਖੜਾ ਡੈਮ ਦੀ ਰਾਖੀ ਕਰਨਗੇ। ਵੀ ਮਤਲਬ ਪੰਜਾਬ ਦੇ ਹੱਥੋਂ ਜਿਹੜੀ ਰਹਿੰਦੀ ਖੁੰਦੀ ਚੀਜ਼ ਵੀ ਸੀ, ਉਹ ਵੀ ਸੈਂਟਰ ਸਰਕਾਰ ਨੇ ਖੋਹ ਲਈ।
ਠੀਕ ਹੈ ਜੀ। ਮਤਲਬ ਡੈਮ ਤੇ ਹੁਣ ਤੁਸੀਂ ਆਪਾਂ ਕਹਿ ਸਕਦੇ ਹਾਂ ਵੀ ਪੂਰੀ ਤਰ੍ਹਾਂ ਕੇਂਦਰੀ ਏਜੰਸੀਆਂ ਜਿਹੜੀਆਂ ਹੈਗੀਆਂ ਨੇ ਅਹ, ਉਹਦਾ ਕੇਂਦਰ ਦਾ ਕੰਟਰੋਲ।
ਬਾਕੀਆਂ ਤੇ ਤਾਂ ਸੀਗਾ ਹੀ ਸੀਗਾ, ਹੁਣ ਇਹ ਵੀ ਪੰਜਾਬ ਦੇ ਹੱਥੋਂ ਚਲਾ ਗਿਆ। ਵੈਸੇ ਇਸ ਗੱਲ ਇਹ ਵੀ ਗੱਲ ਹੈ ਜੀ ਵੀ ਜਿਹੜੀ ਸਮੇਂ ਸਿਰ ਪਾਰਟੀਆਂ ਨਹੀਂ ਜਾਗੀਆਂ, ਜਦ ਇਹਦਾ ਸਟਾਰਟਅਪ ਹੋਇਆ ਉਸ ਟਾਈਮ ਇਹ ਇਕੱਠੀਆਂ ਨਹੀਂ ਹੋਈਆਂ, ਇੱਕ ਦੂਜੇ ਦੀ ਵਿਰੋਧਤਾ ਕਰਦੇ ਰਹੇ।
ਹਾਂਜੀ। ਹੂੰ
ਵੀ ਹੁਣ ਜਦ ਜੁਲਾਈ ਦੇ ਵਿੱਚ ਮੈਮੋਰੰਡਮ ਪਾਸ ਕੀਤਾ, ਮਤਾ ਪਾਸ ਕੀਤਾ, ਤੇ ਹੱਥੋਂ ਗੱਲ ਜਾ ਚੁੱਕੀ ਸੀ।
ਹਾਂਜੀ। ਇੱਕ ਬਾਈ ਜੀ, ਕੇਦਾਰਨਾਥ ਤੋਂ ਵੀ ਖਬਰ ਆ ਰਹੀ ਹੈ, ਉਹਦੀ ਵੀ ਸਾਂਝੀ ਕਰੋ ਦਰਸ਼ਕਾਂ ਨਾਲ ਜੀ।
ਕੇਦਾਰਨਾਥ ਧਾਮ ਜਿਹੜਾ ਕਿ ਸਾਰਿਆਂ ਲਈ ਸ਼ਰਧਾ ਦਾ ਕੇਂਦਰ ਹੈ, ਉਹਦੇ ਕਪਾਟ ਬੰਦ ਹੋ ਗਏ ਜੀ ਕੱਲ, ਤੇ ਬਹੁਤ ਸ਼ਰਧਾ ਨਾਲ ਲੋਕਾਂ ਨੇ ਮਨਾਇਆ ਕਪਾਟ ਬੰਦ ਦਾ ਪ੍ਰੋਗਰਾਮ, ਤੇ ਤਕਰੀਬਨ ਤਕਰੀਬਨ ਸਤਾਰਾਂ ਲੱਖ ਸ਼ਰਧਾਲੂਆਂ ਨੇ ਇਸ ਸਾਲ ਮੱਥਾ ਟੇਕਿਆ।
ਹਾਂਜੀ। ਹਾਂਜੀ। ਹੂੰ ਅੱਛਾ ਜੀ।
ਕੇਦਾਰਨਾਥ ਧਾਮ ਜਿਹੜਾ ਹੈ ਵੀ ਉਧਰ ਸ਼ਰਧਾ ਲੋਕਾਂ ਦੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ।
ਹਾਂਜੀ।
ਪਿਛਲੇ ਸਾਲ ਦੇ ਮੁਕਾਬਲੇ ਦੋ ਢਾਈ ਲੱਖ ਬੰਦੇ ਨੇ ਜ਼ਿਆਦਾ ਮੱਥਾ ਟੇਕਿਆ ਕੇਦਾਰਨਾਥ ਧਾਮ।
ਚਲੋ ਠੀਕ ਹੈ ਜੀ।
ਬਾਕੀ ਇੱਕ ਹੋਰ ਵੀ ਹੈ ਜੀ, ਕੱਲ ਇਹ ਵੀ ਖਬਰ ਹੈ ਵੀ ਜ਼ਰੂਰੀ ਹੈ, ਵੈਸੇ ਤਾਂ ਮਾੜੀ ਖਬਰ ਹੈ, ਲੁਧਿਆਣਾ ਵੇਰਕਾ ਜਿਹੜਾ ਮਿਲਕ ਪਲਾਂਟ ਹੈ, ਉਹਦੇ ਚ ਕੱਲ ਧਮਾਕਾ ਹੋਇਆ ਜੀ, ਤੇ ਉਹਦੇ ਵਿੱਚ ਪੰਜ ਲੋਕ ਜ਼ਖਮੀ ਹੋ ਗਏ ਤੇ ਇੱਕ ਬੰਦੇ ਦੀ ਮੌਤ ਹੋ ਗਈ, ਜਿਹੜਾ ਕਿ ਬੜਾ ਦੁੱਖ ਦਾ ਵਿਸ਼ੇ ਹੈ।
ਹਾਂਜੀ। ਹਾਂਜੀ। ਅੱਛਾ ਜੀ। ਹੂੰ ਹੂੰ ਹੂੰ
ਵੀ ਇਹ ਤੋਂ ਬਾਅਦ ਇੱਕ ਹੋਰ ਹੈ ਵੀ ਅੱਜ ਪੰਜਾਬ ਦੇ ਵਿੱਚ ਵੀ ਬਾਰਾਂ ਵਜੇ ਤੋਂ ਬਾਅਦ ਸੜਕਾਂ ਦੇ ਉੱਤੇ ਪੰਜਾਬ ਰੋਡਵੇਜ਼, ਪਨ ਬੱਸ ਇਹ ਤੁਹਾਨੂੰ ਨਹੀਂ ਦਿਖਣਗੀਆਂ।
ਹਾਂਜੀ। ਹੂੰ ਅੱਛਾ ਜੀ।
ਪਿਛਲੇ ਲੰਬੇ ਚਿਰ ਤੋਂ ਲਟਕੀ ਮੰਗਾਂ ਨੂੰ ਮਨਾਉਣ ਲਈ ਇਹ ਕਰਮਚਾਰੀ ਅੱਜ ਹੜਤਾਲ ਤੋਂ ਹੈ, ਬਾਰਾਂ ਵਜੇ ਤੋਂ ਬਾਅਦ ਇਹ ਚੱਕਾ ਜਾਮ ਕਰਨਗੇ, ਜਿਹਦੇ ਨਾਲ ਆਮ ਪਬਲਿਕ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਏਗਾ।
ਹੂੰ ਠੀਕ ਹੈ ਜੀ। ਹੂੰ
ਵੀ ਤੁਸੀਂ ਦੇਖ ਕੇ ਆਪਣਾ ਸਾਧਨ ਬਣਾ ਕੇ ਬਾਰਾਂ ਵਜੇ ਤੋਂ ਬਾਅਦ ਨਿਕਲਿਓ, ਨਹੀਂ ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਏਗਾ।
ਹੂੰ
ਬਾਕੀ ਜਿੱਥੇ ਤੱਕ ਤੁਹਾਡੀ ਰਹੀ ਐਮ ਪੀ ਏ ਦੀ ਗੱਲ, ਇਹ ਇੱਕ ਰੀਲ ਪਾਈ ਹੈ ਕਿਸੇ ਕੈਨੇਡਾ ਦੇ ਸੱਜਣ ਨੇ, ਵੀ ਉਹ ਕਹਿੰਦੇ ਵੀ ਐਮ ਪੀ ਏ ਨਾਂ ਦੀ ਮੈਡੀਸਿਨ ਜਿਹੜੇ ਪ੍ਰਵਾਸੀ ਰੇਹੜੀਆਂ ਲਾਉਂਦੇ ਆ, ਉਹ ਗੋਲਗੱਪਿਆਂ ਦੇ ਵਿੱਚ ਪਾ ਕੇ ਪੰਜਾਬ ਦੇ ਲੋਕਾਂ ਨੂੰ ਨਾਮਰਦ ਬਣਾ ਰਹੇ ਆ।
ਹਾਂਜੀ। ਠੀਕ ਹੈ ਜੀ। ਹੂੰ ਹੂੰ
ਦੇਖੋ, ਇਹਦੀ ਪੁਸ਼ਟੀ ਆਪਾਂ ਨਹੀਂ ਕਰ ਸਕਦੇ, ਕਿਉਂਕਿ ਨਾ ਸਾਡੇ ਕੋਲ ਇਹਦੀ ਕੋਈ ਰਿਪੋਰਟ ਹੈ, ਨਾ ਸਾਡੇ ਕੋਲ ਇਹਦਾ ਕੋਈ ਲੈਬ ਟੈਸਟ ਹੈ, ਵੀ ਅਸੀਂ ਇਹਦੀ ਪੁਸ਼ਟੀ ਨਹੀਂ ਕਰ ਸਕਦੇ।
ਬਿਲਕੁਲ ਜੀ। ਹੂੰ ਹੂੰ
ਉਹ ਰੀਲ ਦੀ ਪੁਸ਼ਟੀ ਤਾਂ ਜਿਹੜਾ ਭਾਈ ਸਾਹਿਬ ਨੇ ਪਾਈ ਉਹ ਕਰ ਸਕਦੇ ਆ, ਪਰ ਇਸ ਗੱਲ ਦੀ ਪੁਸ਼ਟੀ ਅਸੀਂ ਜ਼ਰੂਰ ਕਰ ਸਕਦੇ ਹਾਂ, ਗੋਲਗੱਪਿਆਂ ਦੇ ਵਿੱਚ ਐਸਿਡ ਜਾਂ ਕਿ ਤੇਜ਼ਾਬ ਦੀ ਵਰਤੋਂ ਜ਼ਰੂਰ ਕੀਤੀ ਜਾਂਦੀ ਹੈ, ਜਿਹੜਾ ਕਿ ਰਿਪੋਰਟਾਂ ਦੇ ਵਿੱਚ, ਲੈਬ ਟੈਸਟਾਂ ਦੇ ਵਿੱਚ ਸਾਬਲ ਜਿਹੜਾ ਹੋ ਗਿਆ, ਸਾਬਤ ਹੋ ਗਿਆ।
ਹੂੰ ਹੂੰ ਹਾਂਜੀ। ਹੂੰ ਹੂੰ ਹੂੰ
ਪਰ ਗੱਲ ਇਹ ਹੈ ਵੀ ਜਿਹੜੇ ਤਾਂ ਕਦੇ-ਕਦੇ ਖਾਣ ਵਾਲੇ ਆ, ਉਹਨਾਂ ਤੋਂ ਕੋਈ ਦਿੱਕਤ ਨਹੀਂ।
ਹਾਂਜੀ। ਹੂੰ
ਜਿਹੜੇ ਜੀਭ ਦੇ ਚਟਕੋਰੇ ਆ, ਨਿੱਤ ਖਾਣ ਵਾਲੇ ਗੋਲਗੱਪੇ, ਉਹਨਾਂ ਨੂੰ ਐਸਿਡ ਦੀ, ਲੀਵਰ ਦੀ ਸਮੱਸਿਆ ਆ ਰਹੀ ਹੈ।
ਹੂੰ ਬਿਲਕੁਲ।
ਜਿਹੜੀ ਇਹ ਐਮਪੀਏ ਮੈਡੀਸਿਨ ਹੈ ਜੀ, ਇਹ ਬੰਦੇ ਦੇ ਸੈਕਸ਼ੂਅਲ ਹਾਰਮੋਨ ਜਿਨ੍ਹਾਂ ਦੇ ਡਿਸਬੈਲੈਂਸ ਹੋ ਜਾਂਦੇ ਹੈ, ਉਹਦੇ ਤੌਰ ਤੇ ਦਿੱਤੀ ਜਾਂਦੀ ਹੈ।
ਹਾਂਜੀ। ਹੂੰ
ਇਹ ਇਨਸਾਨ ਨੂੰ ਨਾਮਰਦਗੀ ਵੱਲ ਵੀ ਲੈ ਕੇ ਜਾਂਦੀ ਹੈ। ਵੈਸੇ ਤਾਂ ਇਹਨਾਂ ਚੀਜ਼ਾਂ ਦਾ ਜਿਹੜਾ ਹੈ ਵੀ ਵਰਤੋਂ ਘੱਟ ਹੀ ਕਰਨੀ ਚਾਹੀਦੀ ਹੈ।
ਠੀਕ ਹੈ ਜੀ। ਹੂੰ
ਬਾਕੀ ਜਿਹੜੀ ਐਮਪੀ ਵਾਲਾ ਤੁਹਾਡਾ ਸਵਾਲ ਹੈ, ਇਹਦੀ ਆਪਾਂ ਪੂਰੀ ਕੋਈ ਰਿਪੋਰਟ ਆ ਜੇ, ਫਿਰ ਉਹਦੇ ਬਾਰੇ ਆਪਾਂ ਤਾਂ ਗੱਲ ਕਰਾਂਗੇ ਜੀ।
ਹੂੰ ਹੂੰ ਇੱਕ ਬਾਈ ਜੀ, ਭਾਰਤੀ ਸੈਨਾ ਤੋਂ ਜਿਹੜੀ ਖਬਰ ਆ ਰਹੀ ਹੈ ਉਹਦੇ ਬਾਰੇ ਵੀ ਦੱਸੋ ਜੀ।
ਉਹ ਹੈ ਜੀ ਨੀਰਜ ਚੋਪੜਾ ਜੀ ਨੂੰ, ਜਿਹੜੇ ਆਪਣੇ ਓਲੰਪੀਅਨ ਹੈ, ਜਿਨ੍ਹਾਂ ਨੇ ਆਪਣੇ ਦੇਸ਼ ਦਾ ਨਾਂ ਉੱਚਾ ਕੀਤਾ ਓਲੰਪਿਕ 'ਚ, ਇੱਕ ਨਹੀਂ ਦੋ ਦੋ ਵਾਰ, ਉਹਨਾਂ ਨੂੰ ਟੈਰੀਟੋਰੀਅਲ ਆਰਮੀ ਦੇ ਵਿੱਚ ਜੀ ਲੈਫਟੀਨੈਂਟ ਕਰਨਲ ਦੇ ਅਹੁਦੇ ਨਾਲ ਨਵਾਜਿਆ ਗਿਆ ਹੈ।
ਹਾਂਜੀ। ਹੂੰ ਹਾਂਜੀ। ਠੀਕ ਹੈ ਜੀ।
ਇਹ ਪਹਿਲਾਂ ਮਹਿੰਦਰ ਸਿੰਘ ਧੋਨੀ ਨੂੰ ਵੀ ਦਿੱਤਾ ਗਿਆ।
ਹਾਂਜੀ।
ਇਹ ਸਾਡੇ ਦੇਸ਼ ਦੇ ਜਿਹੜੇ ਖਿਡਾਰੀ ਹੈ ਉਹਨਾਂ ਨੂੰ ਜਾਂ ਕੋਈ ਕਿਸੇ ਵੀ ਖੇਤਰ ਦੇ ਵਿੱਚ ਨਾਮਣਾ ਖੱਟਣ ਵਾਲੇ ਨੂੰ ਟੈਰੀਟੋਰੀਅਲ ਆਰਮੀ ਦੇ ਵਿੱਚ ਲੈਫਟੀਨੈਂਟ ਕਰਨਲ ਦਾ ਅਹੁਦਾ ਦਿੱਤਾ ਜਾਂਦਾ ਹੈ, ਤਾਂ ਕਿ ਉਹਦਾ ਸਮਾਜਿਕ ਜਿਹੜਾ ਪੱਧਰ ਹੈ ਉੱਚਾ ਹੋ ਸਕੇ।
ਹੂੰ ਠੀਕ ਹੈ। ਹੂੰ ਹੂੰ
ਵੈਸੇ ਤਾਂ ਬਹੁਤ ਉੱਚਾ ਹੈ ਓਲੰਪੀਅਨ ਦਾ ਪੱਧਰ, ਪਰ ਗੱਲ ਹੈ ਵੀ ਇੱਕ ਆਫਟਰ ਗੇਮ ਵੀ ਉਹਨਾਂ ਨੂੰ ਇੱਕ ਸੂਟੇਬਲ
ਹਾਂਜੀ। ਹੂੰ
ਸਿਸਟਮ ਉਹਨਾਂ ਦਾ ਬਣਿਆ ਰਹੇ ਸਮਾਜ ਦੇ ਵਿੱਚ ਵੀ ਇਹ ਵੀ ਨੀਰਜ ਚੋਪੜਾ ਜੀ ਨੂੰ ਲੈਫਟੀਨੈਂਟ ਕਰਨਲ ਦੇ ਅਹੁਦੇ ਨਾਲ ਨਵਾਜਿਆ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਧੰਨਵਾਦ ਦੋਸਤੋ।
ਧੰਨਵਾਦ ਜੀ।